ਲੜਾਈ ਹੋ ਰਹੀ ਹੈ ਇਹਨਾਂ ਦੀ। ਡੈਡ ਨੇ ਤਾਂ ਅੱਜ ਲੇਟ ਹੀ ਕਰਵਾਤਾ ਸਾਨੂੰ।
ਹਾਂ, ਇਹਦੀ ਗਲਤੀ ਹੈਗੀ। ਇਹ ਅੱਠ ਵਜੇ ਜਾ ਕੇ ਨਾਈ ਦੇ ਬਹਿ ਗਿਆ, ਸਾਢੇ ਨੌ ਆਇਆ। ਦੇਖੋ ਭੋਗ ਦਾ ਟਾਈਮ ਆ ਹੁੰਦਾਗਾ, ਐ ਪੁੱਛੋ ਫੜ ਕੇ ਪਹਿਲਾਂ ਤਾਂ। ਹੁਣ ਆ ਕੇ ਨਹਾਤਾਗਾ ਹਜੇ। ਆਹ ਬੱਚੇ ਸਵੇਰ ਦੇ ਤਿਆਰ ਤਿਆਰ ਹੋਏ ਫਿਰਦੇ ਨੇਗੇ। ਹੈ ਮੈਂ ਤਿਆਰ ਹੋਈ ਫਿਰਦੀ ਹੈਗੀ।
ਫਤਿਹ ਵੀ ਤਿਆਰ। Guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਆ ਠੀਕ ਹੋਵੋਗੇ। ਰੁੱਸੇ ਫਿਰਦਾ ਮੁੰਡਾ ਆ ਤਾਂ।
ਹੋਰ ਮੇਰੇ ਲੁੱਕ ਤਾਂ ਦਿਖਾ ਦੇ, ਮੇਰੇ ਸੂਟ ਦੇਖ,
ਆ ਦੇਖੋ ਗਾਇਸ, ਮੋਮ ਦਾ ਸੂਟ।
ਸੋਹਣਾ ਲੱਗ ਰਿਹਾ ਹੈ।
ਹੂੰ
ਤੇ ਇੱਧਰ ਸਾਡੀ ਇਹ ਗੁੜੀਆ ਤਿਆਰ ਹੋ ਗਈ, ਦੇਖ ਗੁਰਲੀਨ।
ਗੁੜੀਆ ਨੀ, ਗੁਰਲੀਨ।
ਇਹ ਆ ਦੇਖੋ, ਜੁੱਤੀ ਨਾ ਭੁੱਲ ਜਾਓ ਉੱਤੇ ਹਨਾ। ਆਹ ਦੇਖੋ ਹਜੇ ਡਰੈਲ ਮਾਰੂਗਾ ਇਹ, ਘੰਟਾ ਡਰੈਲ ਤੇ ਲਾਊਗਾ।
ਵਗ ਜਾ ਇੱਥੋਂ, ਕਿਉਂ ਦਿਮਾਗ ਦਾ ਦਹੀਂ ਕੀਤਾ ਤੇ ਭੱਜ ਇੱਥੋਂ।
ਆ ਦੇਖੋ ਕਿਉਂ ਕਿਉਂ ਹਜੇ ਦੇਖੋ ਗਲਤੀ ਇਹਨੇ ਸੌਰੀ ਨਹੀਂ ਮੰਗੀ, ਸੌਰੀ ਸੌਰੀ ਨਹੀਂ ਇਹਨੇ ਕਿਹਾ ਹੈਗਾ।
ਮੈਂ ਹੁਣ ਦੱਸ ਦੂੰ ਗਲਤੀਆਂ ਗੁਲਤੀਆਂ ਕੀਤੀਆਂ ਇਹ ਸੌਰੀ ਨੂੰ ਕਾਹਦੀ ਕਰਾਂ ਸੌਰੀ? ਤਿਆਰ ਵੀ ਨਾ ਹੋਵਾ ਹੁਣ।
ਹਾਂ ਵੀ ਸੌਰੀ ਕਹਿ ਦੂਗਾ। ਬੈਲਟ ਦੇ ਦੋ ਪੁੱਤ ਇਹਨੂੰ, ਬੈਲਟ ਦੇ ਦੋ ਇਹਨੂੰ।
ਕਾਹਦੀ ਕਰਾਂ ਸੌਰੀ? ਦੱਸਤਾ ਸੀ ਵੀ ਕਾਹਦੀ ਸੌਰੀ, ਸੌਰੀ ਕਾਹਦੀ ਹੁੰਦੀ ਹੈਗੀ ਉਹ ਵੀ ਦੱਸੋ ਵੀ ਕਾਹਦੀ ਸੌਰੀ ਚਾਹੀਦੀ ਸੀ।
ਕਿਉਂ ਵੀ ਇੰਨਾ ਲੇਟ ਕਰਾਤਾ ਜੀ, ਸੌਰੀ।
ਕਿ ਮੈਂ ਕਰਾਇਆ ਲੇਟ? ਜਿਹੜਾ ਟਾਈਮ ਲੱਗੂ ਤਾਂ ਲੱਗੂ ਏ।
ਹਾਂ ਪਹਿਲਾਂ ਜਾਂਦੇ
ਪਹਿਲਾਂ ਕਦੋਂ ਜਾਂਦਾ? ਉੱਠ ਰਾਤ ਨੂੰ ਪਾ ਜਾਂਦਾ ਪੰਜ ਵਜੇ। ਪੰਜ ਵਜੇ ਕਿਹੜੀ ਦੁਕਾਨ ਖੁੱਲੀ ਹੁੰਦੀ ਨਾਈ ਦੀ?
ਅੱਠ ਅੱਠ ਵਜੇ ਗਿਆ, ਸੱਤ ਵਜੇ ਜਾ ਕੇ ਸਾਢੇ ਸੱਤ ਵਜੇ, ਸਵਾ ਅੱਠ ਗਏ ਹੋ ਤੁਸੀਂ।
ਸੱਤ ਵਜੇ ਕਿਹੜੀ ਦੁਕਾਨ ਖੁੱਲੀ ਹੁੰਦੀ ਨਾਈ ਦੀ? ਕੌਣ ਖੋਲਦਾ ਸੱਤ ਵਜੇ ਦੁਕਾਨਾਂ ਨਾਈ?
ਕਿਉਂ ਪਹਿਲਾਂ ਕਰਿਆ ਇਹਦਾ ਕੰਮ? ਬੰਦਾ ਸਾਡਾ ਹੋ ਗਿਆ ਰੈਡੀ। ਸਾੜੀ ਇਧਰ ਨੂੰ ਕਰਕੇ ਦਿਖਾਇਓ ਜੀ।
ਡੈਡੀ ਠੀਕ ਹੈ?
ਠੀਕ ਹੈ ਸਾਰਾ ਕੁਛ। ਆ ਦੇਖੋ ਇਹਦੀ ਲੁੱਕ। ਹਾਂ
ਲੁੱਕ ਦੇਖੋ ਮੇਰੀ ਲੁੱਕ, ਸੜਕ ਤੇ ਪਾਉਣ ਵਾਲੀ ਲੁੱਕ ਦੇਖੋ ਮੇਰੀ, ਜਿਹੜੀ ਸੜਕ ਤੇ ਪਾਉਣੀ ਉਹ ਲੁੱਕ ਦੇਖ ਲਓ।
ਹੁਣ ਕੀ ਰਹਿ ਗਿਆ ਤੁਹਾਡਾ?
ਇੱਤਰ ਫਲੇਲਾ
ਵਾਲਾਂ ਤੇ ਨਹੀਂ ਕੁਛ ਲਾਉਂਦੇ ਬਸ?
ਬਾਲਾਂ ਤੇ ਵੀ ਲਾ ਦਿੰਦਾ ਜੀ। ਹੈਂ
ਨਹੀਂ, ਰੁੱਖੀ ਰੱਖੋਗੇ
ਹੈਂ ਨਾ ਨਾ ਚੁੱਪੜਾਂਗੇ ਇਹਨਾਂ ਨੂੰ ਦੇਸੀ ਘਿਓ ਨਾਲ।
ਤਾਂ ਮੇਰੇ ਹਿਸਾਬ ਨਾਲ ਜਾ ਕੇ ਚੱਲ ਲਾ ਦੋ ਮੇਰੇ। ਆ
ਕੀ ਲਾ? ਓ ਮਾਈ ਗॉड, ਮੇਰੀ ਬੱਕਰੀ ਬਾਲੀ ਵਾਲਾ ਗਈ ਉਹਨਾਂ ਨੇ।
ਦੇਖੋ ਬੱਚੇ ਤਾਂ ਗੱਡੀ 'ਚ ਪਹਿਲਾਂ ਹੀ ਬੈਠੇ ਨੇਗੇ ਦੋਨੇ ਮੂਹਰੇ ਚੜ੍ਹ ਕੇ। ਕੀ ਹੋ ਰਿਹਾ ਇਹ?
ਗੁਰਲੀਨ ਇੱਥੇ ਜਾ ਨਹੀਂ ਰਹੀ।
ਕਿਉਂ
ਮੈਂ ਆ ਕੇ ਬੈਠੀ ਸੀ ਪਹਿਲਾਂ। ਲੇਕਿਨ ਮੈਂ ਬੈਠਣਾ।
ਇਹ ਗੇਮ ਖੇਡਣ ਦੀ ਸਲਾਹ ਕਰ ਰਹੇ ਨੇਗੇ।
ਪਹਿਲਾਂ ਬੈਠੇ ਹੁੰਦਾ ਆ ਕੇ। ਮੈਂ ਗੇਮ ਲਗਾਦਾ ਹੂੰ,
ਹਾਂਜੀ, ਤੁਸੀਂ ਮੂਹਰੇ ਬਹਿ ਗਏ, ਮਾਂ ਪਿੱਛੇ ਬੈਠਣਗੇ।
ਗੇਮ ਲਗਾਦਾ।
ਚਲੋ ਪਿੱਛੇ,
ਮੈਂ ਨਹੀਂ ਪਿੱਛੇ ਜਾਣਾ।
ਚੱਲ ਬਈ।
ਪਿੱਛੇ ਪਿੱਛੇ ਚੱਲੋ।
ਹਾਂ
ਮਾਂ ਬਹਿੰਦੇ ਹੁੰਦੇ ਨੇ ਮੂਹਰੇ। ਚੱਲ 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 ਚੱਲ, ਪਿੱਛੇ ਪਿੱਛੇ ਪਿੱਛੇ। ਚਲੋ ਜੀ।
Bye bye bye.
ਥੱਲੇ ਸਾਡੀ ਜਨਸੰਖਿਆ ਬੈਠੀ। ਪਤਾ ਕਿੱਥੇ ਗਿਆ ਜਨਸੰਖਿਆ?
ਜਨਸੰਖਿਆ ਕੀ ਹੁੰਦੀ ਹੈਗੀ? ਹਾਂ, ਮੈਂ ਪਹਿਲੀ ਵਾਰ ਸੁਣਿਆ ਵਰਡ ਵੀ ਜਨਸੰਖਿਆ ਬੈਠੀ ਆ ਸਾਡੀ।
ਜਨਸੰਖਿਆ ਹੁੰਦੀ ਆ ਵੀ ਜਨਸੰਖਿਆ ਵਧੀ ਹੋਈ ਜਨਸੰਖਿਆ।
ਹਾਂ, ਵਧੀ ਹੋਈ ਜਨਸੰਖਿਆ। ਹੋਰ ਇਹ ਕੋਈ ਗੱਲ ਤਾਂ ਕੁਝ ਹੋਰ ਹੀ ਬਣਾ ਦੂਗੀ।
ਚੱਲ ਠੀਕ।
ਗਾਇਸ, ਮੈਂ ਕਿਵੇਂ ਲੱਗ ਰਿਹਾ ਹੈਗਾ? ਇਹਦੇ ਨਾਲ ਥੋੜਾ ਜਿਹਾ ਵਧੀਆ ਲੱਗ ਰਿਹਾ ਨਾ?
ਹਾਂ ਬਹੁਤ ਸੋਹਣੇ ਲੱਗ ਰਹੇ, ਬਹੁਤ ਸੋਹਣੇ।
ਹਾਂ, ਇਹ ਤਾਂ ਉਹੀ ਲੱਗ ਰਹੀ ਹੈਗੀ, ਐ ਲੱਗਦਾ ਜਿਵੇਂ ਕੀ ਖਾ ਕੇ ਆਈ ਹੋਵੇ।
ਮੈਂ ਤਾਂ ਕੱਟੇ ਸੋਹਣੀ ਲੱਗ ਰਹੀ।
ਕਿਵੇਂ ਕਹਿੰਦੇ ਨੇ।
ਚੱਲ ਦੱਸਦੇ ਨਹੀਂ ਹੈਗੇ ਆਪਾਂ ਵੀ ਕੀ ਕਰਕੇ ਆਏ ਹੋ ਵੀ ਨਾ, ਉਹ ਸੀਕ੍ਰੇਟ ਰੱਖ ਲੈਂਦੇ ਹੈਗੇ।
ਹਾਂ ਹਾਂ, ਮੈਂ ਤਾਂ ਸਵੇਰੇ ਪਾਰਲਰ ਦੇ ਵੀ ਨਹੀਂ ਗਈ ਗਾਇਸ, ਨਾਈ ਦੇ ਜਾ ਕੇ ਆਇਆ।
ਨਾਈ ਦੇ ਤਾਂ ਦਾੜੀ ਮੁੱਛ ਕਰਾਉਣੀ ਸੀਗੀ।
ਹਾਂ, ਸਾਰਾ ਕੁਝ ਹੀ ਕਰਾਉਣਾ ਸੀ ਇਹਨੇ, ਘੰਟਾ ਡੇਢ ਘੰਟਾ ਲਾ ਕੇ ਆਇਆ।
ਆ ਦੇ ਹਜੇ ਵੀ ਮੇਰਾ ਅੱਧਾ ਕੰਮ ਰਹਿ ਗਿਆ।
ਤੋਂ ਤੋਂ ਪਹਿਲਾਂ ਤਾਂ ਮੰਮੀ ਥ੍ਰੈਡਿੰਗ ਕਰਵਾਇਆ ਸੀ ਇੱਕ ਦਿਨ ਪਹਿਲਾਂ।
ਹਾਂ, ਹੁਣ ਮੈਂ ਤਾਂ ਥ੍ਰੈਡਿੰਗ ਹੀ ਕਰਾਈ ਆ ਕੱਲੀ।
ਹਾਂ, ਆਪਦੀਆਂ ਤਿਆਰੀ ਫਿਰ ਇਹ ਘਰੇ ਚੌਵੀ ਘੰਟੇ ਵਿਹਲੀ ਰਹਿੰਦੀ ਆ। ਇਹ ਤਾਂ ਆਪਦੀਆਂ ਤਿਆਰੀ ਫਿਰ ਇਹ ਕਰਾ ਲੀਆਂ ਆ। ਡਿਊਟੀ ਵਾਲਾ ਬੰਦਾ ਸਵੇਰੇ ਆ ਕੇ ਸ਼ਾਮ ਨੂੰ ਘਰੇ ਵੜਦਾ ਜਿਹੜਾ ਸਵੇਰੇ ਜਾ ਕੇ, ਉਹਨੂੰ ਕਹਿੰਦੇ ਤੂੰ ਟਾਈਮ ਲਾਇਆ, ਤੂੰ ਐ ਕਰ, ਘੰਟਾ ਵੀ ਨਹੀਂ ਮੈਨੂੰ ਲਾਉਣ ਦਿੰਦੀ ਹੈਗੀ ਆਪਦੇ ਕੰਮਾਂ ਵਾਸਤੇ।
ਦੇਖ ਲਓ ਗਾਇਸ।
ਇੰਨਾ ਗਲ ਪੈਂਦੀ ਆ ਨਾ, ਛੱਡ ਦੇ ਗੱਲਾਂ, ਰਹੇ ਰੱਬ ਦਾ ਨਾਂ। ਉਹਨੇ ਕਿ ਮਾਰਦੇ ਹੁਣ ਦੱਸਣ ਦੇ ਤਾਂ।
ਆ ਦੇਖੋ ਇਧਰ ਮੌਂਕੀ ਦਿਖਾਈ ਤੁਹਾਨੂੰ।
ਰੋਟੀ ਰੋਟੀ ਚੱਕੀ ਜਾਂਦੇ ਆ।
ਹੂੰ ਕੀ ਚੱਕੀ ਜਾਂਦੇ? ਰੋਟੀਆਂ ਲਈ ਬੈਠੇ ਨੇ ਹਨਾ।
ਰੋਟੀ। Hello monkey, hello, bye.
ਹਾਂ, ਹੋ ਜਾਂਦਾ, ਦੇਖਿਓ ਕੀ ਚੱਕੀ ਜਾਂਦਾ ਰੋਟੀ। ਡੰਗਰ ਵਾਲੇ ਸਹੀ।
ਭੀੜ ਵਿੱਚ ਦੀ ਲੰਘ ਰਿਹਾ ਨਾਪਾ, ਭੀੜ ਵਿੱਚ ਦੀ ਗਏ ਸਾਂ।
ਉਹ ਬੱਚਾ ਇੱਕ ਉਹ ਦੇਖੋ, ਬਾਏ ਮੌਂਕੀ।
ਦੇਖੋ ਅੱਗੇ ਕਿੰਨੇ ਬੈਠੇ।
ਆਹ ਦੇ ਮੂਰੇ, ਆਹ ਦੇ ਕਿੰਨੇ,
ਦਿਖ ਰਿਹਾ। Bye monkey, bye.
ਹਾਂ, ਕਿੰਨੇ ਬੈਠੇ ਇੱਧਰ ਇੱਧਰ
ਆਹ ਦੇਖੋ ਇੱਧਰ
Bye monkey.
ਫਤਿਹਗੜ੍ਹ ਮੌਂਕੀ
ਇੱਧਰ ਦੇਖ ਬਾਏ
ਛੋਟੇ ਛੋਟੇ ਬੱਚਿਆਂ ਲਈ ਬੈਠੇ ਨੇ। ਠੰਡ ਨਹੀਂ ਲੱਗਦੀ ਲੈ ਵੀ ਇਹਨਾਂ ਨੂੰ?
ਬਾਏ ਮੌਂਕੀ।
ਜੂਆ ਚੁਗ ਰਹੇ ਨੇ।
ਆਹ ਮੂਰੇ ਕਿਵੇਂ ਰੋਡ ਤੇ ਦੇਖੀ।
ਆਏ ਹਾਏ, ਜਾਵੇਂ ਕਰ ਰੱਖਿਆ ਹੈਗਾ।
ਬਾਏ।
ਵਿਚਾਰੇ ਭੁੱਖੇ ਹੋਣਗੇ ਹਨਾ।
ਹੂੰ ਇਹਨਾਂ ਨੂੰ ਕੀਨੂ ਪਾ ਦੇ, ਕੀਨੂ ਖਾ ਲੈਂਦੇ ਨੇ ਇਹ?
ਯੋ ਸਾਡੇ ਪਿੱਛੇ ਮੁੜ ਜਾਏ ਵਿਚਾਰੇ, ਦਿਖ ਨਹੀਂ ਨਾ।
ਪਤਾ ਮੁੜਦੇ ਹੋਏ ਪਾ ਕੇ ਦੇਖਾਂਗੇ। ਉਹ ਦੇਖੇ ਤਿੰਨ ਜਣੇ ਕਿਵੇਂ ਬੈਠੇ,
ਹੂੰ
ਉਹ ਦੇਖੋ,
ਮਾਮਾ ਬੈਠੀ ਨੇ, ਦੋ ਨੂੰ ਲਈ ਬੈਠੇ।
ਹੂੰ ਵੀ ਗਾਇਸ, ਲਗਭਗ ਆਪਾਂ ਪਹੁੰਚ ਗਏ ਹੈਗੇ।
ਉਹ ਗੱਲਾਂ ਕਰ ਰਹੀਆਂ ਹੋਣਗੀਆਂ, ਚੁਗਲੀਆਂ ਕਰ ਰਹੀਆਂ।
ਜਿਹੜਾ ਭੋਗ ਦਾ ਪ੍ਰੋਗਰਾਮ ਆ ਆਪਾਂ ਅਟੈਂਡ ਕਰਨ ਆਏ ਹੈਗੇ ਹਨਾ, ਰਿਸ਼ਤੇਦਾਰੀ 'ਚ ਪ੍ਰੋਗਰਾਮ ਹੈਗਾ। ਆਗੇ
ਸਾਢੇ ਦਸ ਹੋ ਗਏ ਜੀ ਹੁਣ, ਆਪਾਂ ਲੇਟ ਬਹੁਤ ਆਂਗੇ, ਭੋਗ ਪੈ ਚੁੱਕਿਆ ਹੋਊਗਾ ਹੁਣ।
ਓਏ ਕਿੰਨੀ
ਹੋਰ ਪੂਰੀ ਹੈ ਪੂਰੀ, ਤੂੰ ਤਾਂ ਕਹਿੰਦੀ ਉਹ ਸੰਗ ਲੱਗਦੀ ਆ। ਆ ਜਾ,
ਕੀ ਆਉਂਦੀ ਹੈਗੀ।
ਠੰਡੇ ਬਹੁਤ ਹੈ ਬਈ।
ਇੱਕ ਚੋਰੀ ਨਹੀਂ ਸੀ।
ਚੱਲੀਏ।
ਚਲ ਮਿਲ ਕੇ
ਔਰ ਵਾਪਸ ਜਾਂਦੇ ਜਾਂਦੇ ਹੁਣ ਦੇਖੋ ਬੱਚਿਆਂ ਦਾ ਧਿਆਨ ਪੂਰਾ ਬਾਂਦਰਾਂ 'ਚ ਹੈਗਾ।
ਮੌਂਕੀਆਂ ਚ
ਕੀ
ਉਹ ਮੰਕੀ ਨੂੰ ਜਾਂਦੇ ਜਾਂਦੇ ਆਣਾ ਖਵਾਵਾਂਗੇ।
ਕੀ ਖਵਾਈਏ?
ਖਾਵਾਂਗੇ।
ਕਿੰਨੂ ਔਰੇਂਜ।
ਕਿੰਨੂ ਕਿੰਨੂ ਖਾਣਾ ਕਿਤੇ ਕਹਿਣਾ ਕੀ ਪਤਾ ਇਹਨਾਂ ਨੇ, ਠੰਡ ਤਾਂ ਪਹਿਲੀ ਬਥੇਰੀ, ਇਹਨਾਂ ਨੇ ਕਿੰਨੂ ਪਾਤੇ ਉੱਪਰ ਦੀ।
ਉਹਨਾਂ ਠੰਡ ਨਾਲ ਚੜਦੇ ਵਿਚਾਰਿਆਂ ਨੂੰ, ਕਿਤੇ ਨਮੂਨੀਆ ਹੋ ਜਾਏ, ਨਮੂਨੀਆ ਹੋ ਜਾਏ ਵਿਚਾਰਿਆਂ ਨੂੰ। ਆ ਕੱਢ ਲਿਆ ਸੀ ਔਰੇਂਜ ਪਾਉਣ ਵਾਸਤੇ, ਸਾਡੇ ਲਈ ਔਰੇਂਜ ਸੀਗੇ ਕੱਲੇ, ਉਹ ਵੀ ਰਾਤ ਲਿਆਏ ਸੀ, ਗੱਡੀ 'ਚ ਪਏ ਸੀਗੇ।
ਹੂੰ ਆ ਕਿੰਨੂ ਆ
ਜੇ ਇੱਕ ਨੇ ਦੇਖ ਲਿਆ, ਸਾਰਿਆਂ ਨੂੰ ਦੱਸ ਕੇ ਭੱਜ ਜਾਣਗੇ।
ਕਿਵੇਂ ਕਰਕੇ ਬੁਲਾਉਣਗੇ? ਚੀ ਚੀ ਕਰ ਦਿੰਦੇ ਆ।
ਨਹੀਂ।
ਹੂੰ, ਕਿ ਤੋੜ ਲੈਣਗੇ ਇਹ।
ਮੈਂ ਵੀ
ਐਂ ਦੇਖ ਲਾ, ਅੱਧਾ ਅੱਧਾ ਕਰਨਾ ਪਾਉਣਾ, ਅੱਧਾ ਅੱਧਾ ਪਾ ਦੇ, ਹੋਰ ਛੱਡ ਦੇ।
ਮਾਰੋ ਸਰ ਜੂਗਾ ਕੰਮ। ਆ ਖਾ ਰਹੇ ਨੇ ਸਿੱਲ ਕੇ, ਲੈ ਇੰਨਾ ਵੀ ਪਤਾ ਸਿੱਲ ਕੇ।
ਓਏ ਜਾਲੇ।
ਹਾਂ, ਕੈਚ ਕਰ ਲਿਆ ਉਹਨੇ ਤਾਂ।
ਹੋਰ ਕੈਚ ਕਰ ਰਹੇ ਨੇ, ਖੜੇ ਹੋ ਕੇ ਬਣਾਓ।
ਛੱਡ ਦੇ।
ਆ ਦੇਖ ਕੈਚ ਕਰਦੇ ਨੇ ਤੇ ਉਹ ਲੜਦੇ।
ਆ ਦੇਖੋ ਗਾਇਸ, ਆ ਦੇਖੋ,
ਹਾਏ ਲੈ ਦੇ ਦੋ ਪੁੱਤ,
ਉੱਪਰ ਨੂੰ ਚੱਕ ਲੈ, ਥੋੜਾ ਜਿਹਾ ਉੱਪਰ ਚੱਕ ਲੈ,
ਇਹਨਾਂ ਨੂੰ ਵੀ ਅੱਗ ਲਾ ਦਾ ਗਾਇਸ।
ਮੈਂ ਦਿੰਨੀ ਆ। ਫਿਰ ਦੋ ਪਿੱਛੋਂ ਨੂੰ ਚਾਹੇ
ਆ ਦੇਖੋ,
ਮਾਰ
ਛੱਡ ਦੇ।
ਉਹ ਗਾਇਸ
ਲੈ ਫੜਾ ਮੈਨੂੰ ਦੇ।
ਜਾਂ ਮੈਨੂੰ ਫੜਾ ਉਰੇ।
ਲਿਫਾਫਾ।
ਨਾ
ਰਹਿ ਗਏ ਵਿੱਚ ਵਿਚਾਰੇ।
ਲੜ ਪਏ।
ਹੋਰ
ਛੋਟੇ ਬੱਚੇ ਲੈ, ਮੈंने ਵੀ ਦੇਖਣਾ ਜੀ।
ਉਹ ਬੈਠੇ ਦੇਖ ਰਹੇ ਨੇਗੇ। ਪਾ ਦੇ, ਪਾ ਦੇ।
ਮਾਂ ਇੱਕ ਮੈਂ ਪਾਣਾ।
ਲੜਦੇ ਨੇ।
ਉਹਦੇ
ਲੈ ਲਓ।
ਉਹ ਭੱਜ ਗਿਆ।
ਇੱਕ ਰਹਿ ਗਿਆ।
ਇੱਕ ਹੋਰ ਰਹਿ ਗਿਆ,
ਥੋੜਾ ਖੁੱਲੀ ਸ਼ੀਸ਼ਾ ਹੋਰ।
ਦੋ ਰਹਿ ਗਏ।
ਬਸ।
ਇੱਕ ਦੇਖੀ, ਦੋ ਲਈ ਬੈਠਾ, ਇੱਕ ਪੰਜ ਚ ਲਈ ਬੈਠਾ, ਉਹ ਰਹਿੰਦਾ ਸਿਰੇ ਵਾਲਾ।
ਚੜਦੇ ਉਹਦੇ ਕਿਹਨੇ ਚੜਦੇ।
ਇੱਕ
ਉਹ ਚੱਕ ਲਿਆ, ਦੂਆ ਲੈ ਗਿਆ ਕੰਜਰ।
ਦੋ ਰਹਿੰਦੇ ਨੇ।
ਉਹ ਵਿਚਾਰਾ ਐ ਸੁੰਗੜਾ ਜਿਹਾ ਬੈਠਾ।
ਲੈ ਗਿਆ।
ਲੈ ਗਿਆ, ਇੱਕ ਨੂੰ ਮਿਲ ਗਿਆ, ਇੱਕ ਉਹ ਛੋਟਾ ਰਹਿ ਗਿਆ ਬੱਚਾ ਜਿਹਾ।
ਗਾਹਾਂ ਕਰ।
ਕਰ ਲੈ ਮਾੜਾ ਜਿਹਾ।
ਖੜ ਜਾ, ਖੜ ਜਾ।
ਦੇਖੀ, ਇਹਨੇ ਖਾ ਕੇ ਫੇਰ ਆ ਗਿਆ ਇਹ।
ਮੋਰੀ ਬੰਦ ਕਰ ਲੈ।
ਉਹਦੇ ਕੈਚ ਕਰਦਾ ਉਹ ਤਾਂ।
ਮੋਰੀ ਪੇ ਬੰਦ ਕਰ ਦੇਗਾ ਅੱਧੇ ਕਿਤੇ ਆ ਗਿਆ। ਚੱਕ ਲੈ ਓਏ ਛੋਟੂ ਜਿਹਾ। ਆਏ ਦੇਖੀ, ਡਰ ਗਿਆ ਉਹ, ਫੇਰ ਲੈ ਗਿਆ ਕੰਜਰ। ਵੱਡੇ ਹੀ ਦੋ ਚੱਕ ਲਿਆ ਇਹ, ਲੈ ਪੈਰਾਂ 'ਚ ਦੱਬ ਲਿਆ ਉਹਨੇ। ਮੈਂ ਉਹਨੂੰ ਦਿੰਨੀ ਆ ਛੋਟੂ ਜਿਹੇ ਨੂੰ। ਹਾਏ।
ਤੂੰ ਸਿੱਟੇ ਇਹ ਜਿਹੇ ਪਾਸੇ।
ਉਹ ਛੋਟੇ ਤੋਂ ਵਿਚਾਰੇ ਤੋਂ ਕੈਚ ਨਹੀਂ ਹੁੰਦੇ ਹੈਗੇ, ਉਹ ਰੁੱੜ ਜਾਂਦੇ।
ਉਹ ਤਾਂ ਭੱਜ ਗਿਆ, ਡਰ ਗਿਆ ਉਹ ਤਾਂ। ਉਹਦੇ ਲਈ ਬੈਠਾ।
ਸਾਰਿਆਂ 'ਚ ਬੈਠਾ ਸੌਦਾ ਕਿਹਨੂੰ ਮਿਲਿਆ ਨਹੀਂ।
ਹੈ।
ਉਹ ਛਿਲਕਾ ਖਾ ਰਹੇ ਉਹ।
ਜਾੜੀਆਂ 'ਚ ਮਾਰਾ ਮੈਂ, ਉਹ ਚੱਕ ਲੂਗਾ।
ਬਸ।
ਬਸ ਤੇਰੇ ਪਿੱਛੇ ਹੀ ਪੈ।
ਉਹ ਡਰ ਜੂਗਾ। ਚਲੋ ਚਲੀਏ।
ਮਾਂ ਨੂੰ ਐ ਨਹੀਂ ਹੈ ਮੈਂ ਉਹਨੂੰ ਵੀ ਖਵਾ ਦਾਂ ਕੁਛ।
ਖਵਾ ਦੂਗੀ ਆਪੇ ਉਹ, ਉਹਨੂੰ ਕਿਹੜਾ ਪਤਾ ਨਹੀਂ। ਸਾਰਿਆਂ ਨੂੰ ਪਾ ਦੇ ਜਿੰਨੇ ਕਿ ਪਏ। ਬੱਚੇ ਬੱਚਿਆਂ ਨੇ ਰਹਿ ਗਏ ਸੀਗੇ, ਵੱਡੇ ਵੱਡਿਆਂ ਨੇ ਇਕੱਠੇ ਕਰ ਲਏ, ਦੋ ਦੋ ਤਿੰਨ ਤਿੰਨ ਇਕੱਠੇ ਕਰ ਲਏ।
ਇੱਕ ਬੱਚੇ ਨੂੰ ਮਿਲਿਆ ਹੀ ਨਹੀਂ।
ਹੈ?
ਇੱਕ ਬੱਚੇ ਨੂੰ ਨਹੀਂ ਮਿਲਿਆ।
ਉਹਦੀ ਮੰਮਾ ਦੇ ਦੂਗੀ ਉਹਨੂੰ।
ਉਹ ਫਤਿਹ ਵਰਗਾ ਸੀਗਾ ਛੋਟਾ ਜਿਹਾ।
ਦੇ ਤੇ ਮੰਮੀ ਦੇ ਦੇ ਸਾਰੇ।
ਹਾਂ, ਬੈਠੇ ਨੇ, ਇਹਨਾਂ ਨੂੰ ਪਾ ਦਿਓ।
ਮਾਮਾ, ਅਸੀਂ ਪਾਵਾਂਗੇ ਹੁਣ ਦਸ।
ਬੀੜ ਨਾਭੇ ਦਾ ਏਰੀਆ ਹੈਗਾ ਇਹ, ਮੌਂਕੀ ਓ ਮੌਂਕੀ।
ਇੱਥੇ ਚੜਦੇ ਪਰ ਗੱਡੀ ਲਵੇ ਨਾ ਆਵੇ।
ਕਿਹੜਾ ਦਿੱਤਾ? ਉਹ ਆ ਗਏ ਦੋ ਹੋਰ, ਛੱਡਦੇ ਦੋ ਹੋਰ।
ਲੈ ਫਤਿਹ ਦੇ ਦੇ ਆਪ ਤੇਰਾ ਸੀਟਾ ਸੀਸਾ ਖੋਲ ਕੇ ਛੱਡ ਦੇ।
ਉਹ ਹੋਰ ਆ ਗਏ ਉਧਰੋਂ।
ਮਾਮਾ ਸੁੱਟ ਲੈਣ ਦੇ ਬਸ।
ਲੈ ਫੜ।
ਰੌਲਾ ਪਾਉਂਦੇ ਨੇ ਸਾਨੂੰ ਦੇ ਰਹਿ ਗਏ ਉਹ ਦੋ ਲੈ ਕੇ ਦੇਖੀ ਇਕੱਠੇ।
ਮੁੱਕ ਗਿਆ ਹੋਰ।
ਛੱਡਦੇ ਹੁਣ, ਚੱਲ ਇਹਨਾਂ ਨੂੰ ਹੋਰ ਮਿਲ ਜੂ।
ਮੁੱਕ ਗਿਆ, ਇਹ ਭੱਜੇ ਹੀ ਆਉਂਦਾ ਨਹੀਂ, ਸਾਲਾ ਮਾਰਦਾ ਦੇਖਦਾ ਵੀ ਸਿੱਟਦੇ ਨੇ।
ਖਾਲੀ ਕਰਤੇ ਜਿਹੜੇ ਕਿਨੂੰ ਹੈਗੇ ਸੀਗੇ, ਦੇਖ ਇਹਨਾਂ ਕੋਲ ਇੱਕ ਲਫਾਫਾ। ਠੀਕ ਹੈਗਾ ਮੁੰਡੇ, ਕਿੱਧਰ ਲੁਕਿਆ ਬੈਠਾ ਤੂੰ?
ਮੈਂ ਇੱਥੇ ਆ।
ਤੇ ਤਾਂ ਦੀਦਾ ਹੀ ਤੇਰੇ ਤਾਂ।
ਇਹ ਝਾਤੀਆਂ ਮਾਰਦਾ ਹੈਗਾ।
ਆ ਦੇਖੋ ਲਾਹੌਰਾਂ ਵਾਲਾ ਗੁਰਦੁਆਰਾ ਸਾਹਿਬ।
ਅੱਛਾ, ਇੱਧਰ ਦੀ ਆ ਗਏ ਆਪਾਂ ਹੈ ਲਾਹੌਰ ਵਾਲੇ।
ਹਾਂ, ਮੈਂ ਦੇਖਿਆ ਸੀ ਗੁਰਦੁਆਰਾ।